ਮੈਨੂੰ ਇਹ ਵੀ ਦੱਸ ਦਿਓ। ਮੇਰੇ ਭੈਣ ਭਰਾ ਕਿੱਥੋਂ ਕਿੱਥੋਂ ਦੇਖ ਰਹੇ ਆ ਮੇਰੇ ਦੋਸਤ ਮੈਨੂੰ ਲਾਈਵ ਤੇ। ਮੇਰੇ ਦੋਸਤੋ, ਤੁਹਾਡਾ ਮੇਰੇ ਲਾਈਵ ਤੇ ਸਵਾਗਤ ਹੈ। ਮੈਂ ਚਾਹੁੰਦਾ ਬਾਈ ਆਪਾਂ ਪੰਜਾਬ ਦੇ ਜਿੰਨੇ ਵੀ ਭੈਣ ਭਰਾ ਜਾਂ ਕਿਸੇ ਹੋਰ ਸਟੇਟ ਦੇ ਜਿੰਨੇ ਵੀ ਭੈਣ ਭਰਾ ਹਨਾ, ਆਪਾਂ ਇੱਕ ਦੂਜੇ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਤੇ ਲਾਈਕ ਬਿਲਕੁਲ ਫ੍ਰੀ ਹੁੰਦਾ ਬਾਈ। ਸਬਸਕ੍ਰਾਈਬ, ਲਾਈਕ ਤੇ ਕਮੈਂਟ ਬਿਲਕੁਲ ਫ੍ਰੀ ਹੁੰਦਾ। ਇਹ ਇੱਕ ਦੂਜੇ ਨੂੰ ਜ਼ਰੂਰ ਕਰ ਦਿਆ ਕਰੋ ਬਾਈ। ਜਦੋਂ ਕਿਸੇ ਦਾ ਲਾਈਵ ਸਾਹਮਣੇ ਆ ਜੇ, ਮੈਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ, ਮੈਂ ਵਾਪਸ ਉਹਨੂੰ ਸਬਸਕ੍ਰਾਈਬ ਕਰੂੰਗਾ। ਜਿਹੜੇ ਬੰਦੇ ਨੇ ਮੈਨੂੰ ਕਮੈਂਟ ਕਰਿਆ, ਮੈਂ ਉਹ ਬੰਦੇ ਨੂੰ ਸਬਸਕ੍ਰਾਈਬ ਜ਼ਰੂਰ ਕਰੂੰਗਾ। ਕਮੈਂਟ ਚੈੱਕ ਕਰੂੰਗਾ ਬਾਅਦ ਦੇ ਵਿੱਚ ਮੈਂ, ਤੇ ਮੈਂ ਸਕਰੀਨਸ਼ਾਟ ਲੈ ਲੂੰਗਾ ਤੁਹਾਡੇ। ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਸਬਸਕ੍ਰਾਈਬ ਕਰੂੰਗਾ, ਕਿਉਂਕਿ ਮੈਂ ਚਾਹੁੰਦਾ ਬਈ ਜੋ ਵੀ ਆਪਣੇ ਪੰਜਾਬ ਦੇ ਯਾਰ ਬੇਲੀ YouTube ਚਲਾਉਂਦੇ ਆ ਨਾ, ਉਹ ਯੂਟਿਊਬਰ ਬਣਨ। ਇੱਕ ਦੂਜੇ ਦੀ ਸਪੋਰਟ ਕਰਕੇ ਆਪਾਂ ਫੇਰ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਆਪਾਂ ਐਵੇਂ ਇਕੱਲੇ ਇਕੱਲੇ ਰਹਿ ਕੇ ਅੱਗੇ ਕਿਵੇਂ ਵੱਧ ਸਕਦੇ ਹਾਂ? ਆਪਾਂ ਟੀਮ ਟੀਮ ਬਣਾਵਾਂਗੇ, ਜਿਵੇਂ ਕਿ 100 ਜਾਣਾ, 100 ਜਾਣੇ ਵਿੱਚੋਂ ਇੱਕ ਬੰਦੇ ਨੇ ਵੀਡੀਓ ਪੋਸਟ ਕਰੀ, 99 ਬੰਦਿਆਂ ਨੇ ਲਾਈਕ ਨਾਲ ਦੀ ਨਾਲ ਠੋਕਤਾ ਤੇ ਨਾਲ ਦੀ ਨਾਲ ਇੱਕ ਇੱਕ ਸ਼ੇਅਰ ਠੋਕਤਾ। ਇਹਦੇ ਨਾਲ ਕੀ ਹੋਊਗਾ ਬਈ? ਤੁਹਾਨੂੰ ਵੀ ਪਤਾ, ਆਪਣਾ ਪੇਜ ਮੋਨੋਟਾਈਜ਼ ਜਲਦੀ ਹੋ ਜਾਊਗਾ। ਇੱਕ ਦੂਜੇ ਦੀ ਸਪੋਰਟ ਕਰੋ, ਲਾਈਕ ਕਰਿਆ ਕਰੋ ਯਾਰ। ਜੋ ਪੰਜਾਬੀ ਭੈਣ ਭਰਾ ਨਾ, ਉਹਨੂੰ ਤਾਂ ਪਹਿਲਾਂ ਕਰਿਆ ਕਰੋ। ਜਿਹੜਾ ਪੰਜਾਬੀ ਹੈ, ਉਹਨੂੰ ਪਹਿਲਾਂ ਕਰਿਆ ਕਰੋ ਲਾਈਕ, ਕਮੈਂਟ, ਸਪੋਰਟ ਬਾਈ। ਜਿਹੜਾ ਆਪਣਾ ਪੰਜਾਬ ਦਾ ਯਾਰ ਬੇਲੀ ਹੈ ਨਾ, ਉਹਨੂੰ ਤਾਂ ਸਭ ਤੋਂ ਪਹਿਲਾਂ ਕਰਿਆ ਕਰੋ ਲਾਈਕ, ਕਮੈਂਟ ਤੇ ਸਬਸਕ੍ਰਾਈਬ। ਤੁਸੀਂ ਮੈਨੂੰ ਕਮੈਂਟ ਦੇ ਵਿੱਚ ਲਿਖੋ, ਮੈਨੂੰ ਸਬਸਕ੍ਰਾਈਬ ਕਰੋ, ਮੈਂ ਚੈੱਕ ਕਰੂੰਗਾ, ਮੈਂ ਤੁਹਾਨੂੰ ਵਾਪਸ ਸਬਸਕ੍ਰਾਈਬ ਕਰੂੰਗਾ ਬਾਈ। ਜੇ ਨਾ ਕਰਿਆ ਤਾਂ ਬਾਈ ਆਪਣਾ ਲਾਈਵ ਕਦੇ ਦੇਖਿਓ ਹੀ ਨਾ। ਆਪਾਂ ਤਾਂ ਇਹੀ ਚਾਹੁੰਦੇ ਆ ਬਾਈ, ਸਾਰੇ ਜਣੇ ਰਲ ਮਿਲ ਕੇ ਅੱਗੇ ਵਧੋ, ਆਪਦਾ ਆਪਦਾ ਚੈਨਲ ਮੋਨੋਟਾਈਜ਼ ਕਰੋ, ਆਪਦਾ ਆਪਦਾ ਵਾਚ ਟਾਈਮ ਪੂਰਾ ਕਰੋ, ਆਪਦਾ ਆਪਦਾ ਵਾਚ ਟਾਈਮ ਪੂਰਾ ਕਰੋ। ਬ੍ਰਦਰ, ਲਾਈਕ कर देना यार, लाइक कर दो यार, लाइक कर दो। अगर आपने देख लिया है तो thank you भाई। किसी ने भी लाइक किया है तो thank you यार, जिसने भी लाइक किया है, ये आपका बहुत बहुत धन्यवाद। सब्सक्राइब भी कर देना यार, मैं आपका सपोर्ट करूंगा भाई, आपका भी सपोर्ट करूंगा। मेरे को जो लाइक कमेंट करेगा। 14 लोग देख रहे हैं ना भाई दोस्तों, आप डबल टैप करो ना यार, डबल टैप करके लाइक हो जाएगा। इसमें क्या, मेरे को सपोर्ट मिल जाएगी अगर आप डबल टैप करोगे। डबल टैप कर दो ब्रो, डबल टैप कर दो यार। कहाँ से हो भाई, कमेंट करके बताना। ਕਰ ਦਿੱਤਾ ਹਮ ਬਾਈ ਸਬਸਕ੍ਰਾਈਬ। ਹਾਂ ਬਾਈ, ਮੈਂ ਵੀ ਕਰੂੰਗਾ ਹਮਜ਼ਾ, ਹਮਜ਼ਾ ਬਾਈ, ਮੈਂ ਵੀ ਤੈਨੂੰ ਕਰੂੰਗਾ ਸਬਸਕ੍ਰਾਈਬ ਬਾਈ, ਹੁਣੇ ਕਰਦਾ ਮੈਂ। ਇੱਕ ਮਿੰਟ ਬਾਈ, ਮੈਂ ਤੇਰਾ ਪਿੰਨ ਕਰ ਲਿਆ ਮੈਸੇਜ, ਠੀਕ ਹੈ। ਮੈਂ ਹੁਣ ਤੈਨੂੰ ਦੇਖਦਾ ਤੇਰੀ ਆਈਡੀ। ਮੈਂ ਤੈਨੂੰ ਵੀਰੇ ਕਰੂੰਗਾ ਹਮਜ਼ਾ ਬਾਈ, ਤੈਨੂੰ ਕਰੂੰਗਾ ਮੈਂ ਸਬਸਕ੍ਰਾਈਬ। ਮੈਂ ਤੇਰੀ ਫੋਟੋ ਵੀ ਦੇਖ ਲਈ, ਮੈਂ ਤੇਰਾ ਨਾਮ ਵੀ ਦੇਖ ਲਿਆ ਬਾਈ, ਮੈਂ ਜ਼ਰੂਰ ਕਰੂੰਗਾ ਬਾਈ ਸਬਸਕ੍ਰਾਈਬ। ਆਪਣਾ ਯਾਰ ਸ਼ੇਅਰ ਠੋਕ ਦਿਆ ਕਰੋ ਗਾਂਹ ਚੱਕ ਕੇ। ਮੈਂ ਇਹ ਚਾਹੁੰਦਾ ਮੇਰੇ ਨਾਲ 100, 200, 400, 500 ਬੰਦੇ ਹੋਣ, 1000 ਬੰਦਾ ਹੋਵੇ ਗਰੁੱਪ 'ਚ।
ਇੱਕ ਬੰਦੇ ਨੇ ਵੀਡੀਓ ਪਾਈ ਜਾਂ ਸ਼ਾਰਟ ਪਾਈ, ਲਾਈਕ ਠੋਕ ਤੇ ਨਾਲ ਦੀ ਨਾਲ ਉਹਨੂੰ ਬੰਦੇ ਨੂੰ ਵਾਚ ਟਾਈਮ ਪੂਰਾ ਹੋ ਗਿਆ ਉਹਦਾ, ਮਤਲਬ ਡਬਲ ਟੈਪ ਵੀ ਕਰ ਦਿੱਤਾ। Thank you by, thank you by, thank you by, thank you ਬਾਈ। ਮੈਂ ਵੀ ਕਰੂੰਗਾ ਵੀਰੇ, ਤੈਨੂੰ ਕਰੂੰਗਾ। ਮਤਲਬ 1000 ਬੰਦੇ ਆ ਗਰੁੱਪ 'ਚ ਆਪਾਂ, ਠੀਕ ਹੈ, ਇੱਕ ਦੂਜੇ ਨਾਲ ਜੁੜੇ ਆ। ਨੋਟੀਫਿਕੇਸ਼ਨ ਵੀਰੇ ਔਨ ਕਰ ਲਿਓ, ਜਦੋਂ ਵੀਡੀਓ ਆ ਗਈ ਤੁਹਾਨੂੰ ਪਤਾ ਲੱਗ ਜਾਂਦਾ, ਸ਼ਾਰਟਸ ਆ ਗਈ। ਆਪਾਂ ਜੁੜੇ ਆ ਇੱਕ ਦੂਜੇ ਨਾਲ, ਹਨਾ ਬਾਈ? ਤੇ ਜਦੋਂ ਉਹਨੇ ਕਿਸੇ ਬੰਦੇ ਨੇ ਵੀਡੀਓ ਪੋਸਟ ਕਰੀ, ਨਾਲ ਦੀ ਨਾਲ ਲਾਈਕ ਠੋਕੋ, ਨਾਲ ਦੀ ਨਾਲ ਸ਼ੇਅਰ ਠੋਕੋ ਤੇ ਨਾਲ ਦੀ ਨਾਲ ਕਮੈਂਟ ਠੋਕੋ। ਉਹਦਾ ਕਿੰਨਾ ਵਾਚ ਟਾਈਮ ਵੱਧ ਗਿਆ ਦੇਖੋ 1000 ਬੰਦੇ ਨਾਲ, ਠੀਕ ਹੈ। ਮੈਂ ਇਹ ਚਾਹੁੰਦਾ ਬਾਈ, ਮੈਂ ਗਰੁੱਪ ਵਿੱਚ ਵੀ ਕਰ ਦਿੰਦਾ ਵਾਂ, ਤੁਸੀਂ ਵੀ ਕਰ ਦਿਓ। ਮੈਂ ਗਰੁੱਪ ਵਿੱਚ ਵੀ ਕਰ ਦਿੰਦਾ ਵਾਂ, ਠੀਕ ਹੈ। ਹਮਜ਼ਾ ਵੀਰੇ, ਮੈਨੂੰ ਐਂ ਦੱਸ ਵੀ ਆਪਣਾ ਜਿਵੇਂ YouTube ਤੇ ਆਪਾਂ ਇੱਕ ਦੂਜੇ ਨੂੰ ਸਬਸਕ੍ਰਾਈਬ ਕਰੇ ਆ, ਫਰੈਂਡ ਹੈ, ਇਹਦਾ ਆਪਣਾ ਕੋਈ ਗਰੁੱਪ ਬਣ ਸਕਦਾ? ਆਪਾਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਯਾਰ। ਹਮਜ਼ਾ ਬਾਈ, thank you ਯਾਰ। ਤੂੰ ਕਿੱਥੋਂ ਗੱਲ ਕਰਦਾ ਬਾਈ? ਮੈਂ ਤੈਨੂੰ ਜ਼ਰੂਰ ਸਪੋਰਟ ਕਰੂੰਗਾ ਵੀਰੇ। ਜੋ ਮੈਨੂੰ ਸਬਸਕ੍ਰਾਈਬ ਕਰੂਗਾ ਨਾ ਬਾਈ, ਮੈਂ ਉਹਨੂੰ ਜ਼ਰੂਰ ਕਰੂੰਗਾ ਸਬਸਕ੍ਰਾਈਬ। ਲਾਈਕ ਕਰੂਗਾ, ਮੈਂ ਉਹਨੂੰ ਲਾਈਕ ਕਰੂੰਗਾ। ਆਪਣੇ ਨਾ ਯਾਰ ਲੋग ऐसे हैं भाई, मैं हिंदी बोल के ਗੱਲ ਕਰਦਾ ਥੋੜ੍ਹਾ ਜਿਹਾ, ਪਤਾ ਚੱਲ ਪੰਜਾਬੀ है। कुछ लोग ऐसे होते हैं यार कि लाइक और सब्सक्राइब करने में भी झिझकते हैं। ये तो बिल्कुल फ्री होता है। डबल टैप करो स्क्रीन पर, डबल टैप करो, लाइव को ज्वाइन करके डबल टैप करो, लाइव हो जाएगा। इसमें क्या है, ये तो बिल्कुल फ्री है यार। फ्री की चीज़ तो कर दिया करो यार, क्योंकि हम अपना डाटा भी तो वेस्ट करते हैं ना, तो किसी के काम आ जाएगा डाटा वेस्ट किया। लाइक सब्सक्राइब ठोक दिया करो यार, जब भी आता हो, जब भी आप किसी का लाइव देखते हो भाई, लाइक सब्सक्राइब ठोक दिया करो। इस बात पे कुछ मत सोचा करो, ये बिल्कुल फ्री होता है, इसका कोई खर्चा नहीं होता है।